ਅੰਮ੍ਰਿਤਸਰ ਦੇ ਲੋਹਗੜ੍ਹ ਚੌਂਕ 'ਚ ਹਿੰਦੁਸਤਾਨ ਬਸਤੀ ਦੇ ਲੋਕਾਂ ਵੱਲੋਂ ਦੇਰ ਸ਼ਾਮ ਸੜਕ ਜਾਮ ਕਰਕੇ ਪੰਜਾਬ ਸਰਕਾਰ ਤੇ ਬਿਜਲੀ ਵਿਭਾਗ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ 3 ਦਿਨਾਂ ਤੋਂ ਨਾ ਤਾਂ ਘਰ 'ਚ ਬਿਜਲੀ ਹੈ ਅਤੇ ਨਾ ਹੀ ਪਾਣੀ ਹੈ। ਗਰਮੀ ਦੇ ਮੌਸਮ ਦੇ ਚੱਲਦਿਆਂ ਬਹੁਤ ਬੁਰਾ ਹਾਲ ਹੈ। ਪਾਣੀ ਨੂੰ ਲੈ ਕੇ ਬੱਚੇ ਤਰਾਹੀ ਤਰਾਹੀ ਕਰ ਰਹੇ ਨੇ। ਪੀਣ ਨੂੰ ਘਰਾਂ ਵਿੱਚ ਪਾਣੀ ਤੱਕ ਨਹੀਂ ਹੈ ਤੇ ਪਾਣੀ ਦੇ ਬਗੈਰ ਤੁਹਾਨੂੰ ਪਤਾ ਕੋਈ ਜ਼ਿੰਦਗੀ ਨਹੀਂ। ਉਹਨਾਂ ਕਿਹਾ ਕਿ ਅਸੀਂ ਕਦੇ ਕਿਸੇ ਘਰੋਂ ਜਾ ਕੇ ਪਾਣੀ ਲੈ ਕੇ ਆਉਂਦੇ ਹਾਂ ਤੇ ਕਦੇ ਕਿਸੇ ਘਰ ਜਾ ਕੇ। ਕਈ ਵਾਰ ਸਰਕਾਰੀ ਅਧਿਕਾਰੀਆਂ ਨੂੰ ਵੀ ਇਸ ਬਾਰੇ ਸ਼ਿਕਾਇਤ ਕੀਤੀ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਉਧਰ ਦੁਰਗਿਆਣਾ ਚੌਂਕੀ ਦੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ। ਉਹਨਾਂ ਕਿਹਾ ਕਿ ਸਾਨੂੰ ਪਤਾ ਲੱਗਾ ਸੀ ਕਿ ਲੋਕਾਂ ਵੱਲੋਂ ਸੜਕ ਜਾਮ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ ਤੇ ਇਲਾਕੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇਗੀ।
ਅੱਜ 3 ਦਿਨ ਹੋ ਗਿਆ, ਨਾ ਬੱਤੀ ਨਾ ਪਾਣੀ। ਇੰਨੀ ਮੁਸ਼ਕਲ ਅਸੀਂ ਆਪਣੇ ਘਰਾਂ 'ਚ ਗੁਜ਼ਾਰਾ ਕਰਨ, ਨਿੱਕੇ ਨਿੱਕੇ ਬੱਚੇ ਗਰਮੀਆਂ ਦੇ ਵਿੱਚ ਕਿਸ ਤਰ੍ਹਾਂ ਡੇ ਨੇ ਹੈਂ। ਅੱਜ 3 ਦਿਨ ਹੋ ਗਏ, ਪਾਣੀ ਤੋਂ ਬਗੈਰ ਅਸੀਂ ਗੁਜ਼ਾਰਾ ਕਰਨ ਡੇ ਆ। ਕਿਸ ਤਰ੍ਹਾਂ ਅਸੀਂ ਕਰੀਏ ਗੁਜ਼ਾਰਾ?
ਵੇਖਿਆ ਗਿਆ ਕਿ ਪਾਣੀ ਉਹ ਜਾਣੀ ਕਿ ਕਾਫੀ ਦੂਰ ਤੋਂ ਲੈ ਕੇ
ਕਿੰਨੇ ਕਿੰਨੇ ਦੂਰੋਂ ਜਾ ਕੇ ਤਰਲਿਆਂ ਨਾਲ ਪਾਣੀ ਲਿਆਉਣ ਡੇ ਆ। ਕਦੀ ਕਿਸੇ ਦੇ ਘਰੋਂ ਲਿਆਂਦੇ, ਕੋਈ ਕਿਸੇ ਦੇ ਘਰੋਂ ਲਿਆਂਦੇ, ਕੋਈ ਸੁਣਾਈ ਨਹੀਂ ਕਰਨ ਡਿਆ ਸਾਡੀ।
ਤੁਸੀਂ ਕੋਈ ਸ਼ਿਕਾਇਤ ਕੀਤੀ ਬਿਜਲੀ?
ਸ਼ਿਕਾਇਤ ਗਏ ਬਿਜਲੀ ਬੋਰਡ, ਸਾਰੇ ਆਪਣੇ ਬੰਦੇ ਸਾਡੇ ਗਏ ਨੇ, ਮਹੱਲੇ ਦੇ ਸਾਰੇ ਗਏ ਨੇ, ਬੁੱਢੀਆਂ ਗਈਆਂ ਨੇ, ਕਿਸੇ ਨੇ ਸੁਣਾਈ ਨਹੀਂ ਸਾਡੀ ਕੀਤੀ। ਆਂਦੇ ਨੇ, 2 ਮਿੰਟ ਤਾਰ ਜੋੜਦੇ ਨੇ, 5 ਮਿੰਟ ਬੱਤੀ ਦਿੰਦੇ, ਫਿਰ ਬੰਦ ਕਰ ਦਿੰਦੇ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠੇ ਸੜਕ ਤੇ?
ਸਾਨੂੰ 2 ਘੰਟੇ ਹੋ ਗਏ ਇੱਥੇ ਬੈਠੇ ਦੇ ਨੂੰ।
ਤੇ ਹੁਣ ਕੋਈ ਪ੍ਰਸ਼ਾਸਨ
ਬਿਜਲੀ ਘਰ ਜਾਂਦੇ, ਗਾਲਾਂ ਕੱਢਦੇ ਨਾਲ।
ਕੋਈ ਨਾ ਬਿਜਲੀ ਘਰ ਜਾਈਏ ਤਾਂ ਅੱਗੋਂ ਬੋਲਦੇ ਨੇ, ਅਸੀਂ ਕੀ ਕਰੀਏ?
ਹਾਂ, ਗਾਲਾਂ ਕੱਢਦੇ ਨੇ।
ਕਿੰਨਾ
ਸਾਡੀ ਸੁਣਾਈ ਨਹੀਂ ਹੋਣ ਡਈ ਕਿਤੇ ਵੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਤੁਹਾਡੇ?
ਕੋਈ ਇੱਥੇ ਨਹੀਂ ਆਇਆ ਵੀ, ਨਾ ਸਾਨੂੰ ਕਿਸੇ ਨੇ ਆਣ ਕੇ ਪੁੱਛਿਆ ਵਾ, ਨਾ ਕਿਸੇ ਨੇ ਸਾਨੂੰ ਕਿਹਾ ਕਿ ਤੁਸੀਂ ਗਰਮੀ 'ਚ ਬੈਠੇ ਹੋ, ਕੀ ਗੱਲ ਹੈ ਕੀ ਨਹੀਂ, ਕਿਸੇ ਨੇ ਨਹੀਂ ਆਣ ਕੇ ਪੁੱਛਿਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਨੇ, ਸਾਨੂੰ ਬੱਤੀ ਚਾਹੀਦੀ, ਪਾਣੀ ਚਾਹੀਦਾ। ਬੱਚੇ ਨਿੱਕੇ ਨਿੱਕੇ ਨਹਾਉਣ ਧੋਣ ਤੋਂ ਬੈਠੇ ਨੇ, ਸਾਰਾ ਕੁਝ। ਅਸੀਂ ਰੋਟੀ ਪਾਣੀ ਵੀ ਤਾਂ ਹੀ ਪਕਾਵਾਂਗੇ ਜੇ ਪਾਣੀ ਹੋਏਗਾ ਤੇ ਜੇ।
ਅੱਛਾ, ਮੈਂ ਸਮੁੰਦਰਪਾਲ, ਇਸ ਇਲਾਕੇ ਦਾ ਪ੍ਰਧਾਨ। ਇੱਕ ਅੱਜ ਬਸ 3 ਦਿਨ ਹੋ ਗਏ ਆ, 3 ਦਿਨ ਇੱਥੇ ਨਾ ਇੱਥੇ ਲਾਈਟ ਹੈ, ਇੱਥੇ ਨਾ ਇੱਥੇ ਪਾਣੀ ਹੈ। ਇੱਕ ਮੈਂ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਮਾਨ ਸਰਕਾਰ ਤੁਸੀਂ ਕਿੱਥੇ ਬੈਠੇ ਜੇ? ਉਹ ਇੱਕੋ ਗੱਲ ਕਹਿੰਦੇ ਨੇ, ਆਪ ਦੀ ਸਰਕਾਰ ਆਪ ਦੇ ਘਰ ਦੇ ਬਾਹਰ। ਉਹ ਜਨਾਬ, ਕਿੱਥੇ ਉਹ ਸਰਕਾਰ? ਦੇਖੋ ਤੁਸੀਂ, ਅੱਜ ਬਾਲ ਬਾਲ ਬੱਚਾ ਘਰ ਦੇ ਇੱਥੇ ਬਾਹਰ ਬੈਠਾ। ਇੱਥੇ ਨਾ ਇੱਥੇ ਪਾਣੀ ਹੈ, ਇੱਥੇ ਨਾ ਇੱਥੇ ਬਿਜਲੀ ਹੈ। ਉਹ ਫਿੱਟੇ ਮੂੰਹ ਹੈ ਸੀ ਸਰਕਾਰ ਦਾ। ਇੱਕ ਮੈਂ ਠੋਕ ਕੇ ਕਹਿੰਦਾ ਭਗਵੰਤ ਮਾਨ ਨੂੰ, ਉਹ ਭਗਵੰਤ ਮਾਨ, ਤੂੰ ਕਿੱਥੇ ਬੈਠਾ ਹੈ? ਤੂੰ ਕਹਿੰਦਾ ਮੈਂ ਇਹ ਕਰਤਾ, ਮੈਂ ਉਹ ਕਰਤਾ, ਮੈਂ ਉਹ ਕਰਤਾ। ਇਹਨੇ ਕੁਛ ਨਹੀਂ ਤੇ ਕੀਤਾ।
ਕੁਛ ਨਹੀਂ ਕੀਤਾ।
ਇੱਕ ਮਿੰਟ ਠਹਿਰ ਜੀ। ਮਾਨ ਸਾਹਿਬ ਕਹਿੰਦੇ ਨੇ, ਉਹ ਮੈਂ ਇਹ ਕਰਤਾ, ਮੈਂ ਉਹ ਕਰਤਾ, ਇਹਨੇ ਕੁਛ ਨਹੀਂ ਕੀਤਾ। ਉਹਨੂੰ ਕਹ ਸਟੇਜਾਂ ਤੇ ਬਹਿ ਕੇ ਸ਼ੋਅ ਕਰ, ਤੂੰ ਭਾਸ਼ਣ ਦੇ। ਕੀ ਸਮਝਿਆ ਭਾਜੀ?
ਕੋਈ ਬਿਜਲੀ ਤੁਸੀਂ ਬਿਜਲੀ ਬੋਰਡ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਅੱਜ 3 ਦਿਨ।
ਕੋਈ ਆਇਆ ਮੁਲਾਜ਼ਮ ਕੋਈ ਆਇਆ?
ਹਾਂਜੀ। ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸ਼ਿਕਾਇਤ ਕੀਤੀ ਬਿਜਲੀ ਬੋਰਡ ਨੂੰ। ਇੱਥੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਭਾਜੀ, ਅੱਛਾ, ਕੋਈ ਦੁੱਖ ਨਹੀਂ, ਚੱਲ ਗੱਲ ਸੁਣ ਲਓ। ਅੱਛਾ, ਮਿਹਨਤ ਅੱਛਾ ਕਰ ਲੈਣ ਦੇ। ਇਹ ਕੱਲ ਵੀ ਇੱਕ ਮੁਲਾਜ਼ਮ ਉਹਦਾ ਸਾਡੇ ਨੇ ਇਹ ਭਗਵੰਤ ਮਾਨ ਕਹਿੰਦਾ ਇਹ ਆਪ ਦੀ ਸਰਕਾਰ ਆਪ ਦੇ ਘਰ ਦੇ ਬਾਹਰ, ਉਹ ਕੋਈ ਸਰਕਾਰ ਘਰ ਦੇ ਬਾਹਰ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਲੈਕਟ੍ਰਿਸਿਟੀ ਦੀ ਪ੍ਰੋਬਲਮ ਆ ਰਹੀ ਹੈ ਹਿੰਦੁਸਤਾਨ ਬਸਤੀ 'ਚ। ਕੋਈ ਸੀਨੀਅਰ ਅਫਸਰਾਂ ਨੇ ਨੋਟਿਸ ਲਿਆਤਾ ਇਹਨਾਂ ਦੇ ਐਸਸੀ 'ਚ ਤੇ ਐਕਸੀਅਨ ਦੇ ਨੋਟਿਸ 'ਚ, ਜੋ ਵੀ ਕਹਿਣਗੇ।
ਲੋਕਾਂ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਕੋਈ ਪਿਛਲੇ 3 ਦਿਨ ਤੋਂ ਲਾਈਟ ਨਹੀਂ ਆ ਰਹੀ।
ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸਾਨੂੰ, ਨਹੀਂ ਪਤਾ ਲੱਗਾ, ਹੀ ਆ ਗਏ।
City home news ਲਈ ਅੰਮ੍ਰਿਤਸਰ ਤੋਂ ਪਰਮਜੀਤ ਸਿੰਘ ਦੀ ਰਿਪੋਰਟ।